ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਅਸੀਂ ਹਾਜ਼ਰ ਹਾਂ। ਗੁੰਤਾਸ ਜੀ ਸਾਡੇ ਨਾਲ ਮੌਜੂਦ ਨੇ, ਗੁੰਤਾਸ ਚੋਪੜਾ ਜੀ ਚੋਪੜਾ ਕੰਸਲਟੈਂਸੀ ਤੋਂ, ਔਰ ਮੇਰੇ ਦੋ ਤਿੰਨ ਅਹਿਮ ਸਵਾਲ ਨੇ ਗੁੰਤਾਸ ਜੀ, ਮੈਂ ਚਾਹੂੰਗਾ ਕਿ ਤੁਸੀਂ ਉਹਨਾਂ ਨੂੰ ਐਡਰੈਸ ਕਰੋ। ਸਭ ਤੋਂ ਵੱਡੀ ਗੱਲ, ਕੈਨੇਡਾ ਨੇ ਕਿਹਾ ਸੀ ਕਿ ਇਕੱਤੀ ਮਾਰਚ ਤੱਕ ਅਸੀਂ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਦਾ ਪੂਰਾ ਪ੍ਰੋਸੀਜਰ ਹੈ ਜਿਹੜਾ ਉਹਨੂੰ ਇੰਪਲੀਮੈਂਟ ਕਰਾਂਗੇ। ਹੁਣ ਅੱਜ ਅਸੀਂ ਮਾਰਚ ਦੇ ਆਖਰੀ ਕੁਝ ਦਿਨਾਂ ਦੇ ਵਿੱਚ ਆ ਗਏ ਹਾਂ, ਸੋ ਅਸੀਂ ਮਾਰਚ ਖਤਮ ਹੋਣ ਨੂੰ ਆਖਰੀ ਵੀਕ ਹੈ। ਤੁਹਾਨੂੰ ਕੀ ਲੱਗਦਾ ਹੈ, ਇਕੱਤੀ ਮਾਰਚ ਤੋਂ ਪਹਿਲਾਂ ਕੈਨੇਡਾ ਦੇ ਸਾਰੇ Province ਅਟੈਸਟੇਸ਼ਨ ਲੈਟਰ ਦੇ ਉੱਤੇ ਡਿਸੀਜਨ ਤੇ ਪਹੁੰਚ ਜਾਣਗੇ? ਅਗਰ ਅਜਿਹਾ ਹੁੰਦਾ ਹੈ ਤੇ ਸਟੂਡੈਂਟਸ ਦੇ ਲਈ ਕਿੰਨਾ ਕੁ ਜ਼ਰੂਰੀ ਹੈ ਕਿ ਉਹ ਹੁਣੇ ਆਪਣੀ ਐਪਲੀਕੇਸ਼ਨ offer letter ਦੇ ਲਈ ਮੂਵ ਕਰਨ, ਕਿਉਂਕਿ ਅਗਰ ਇੱਕ ਅਪ੍ਰੈਲ ਤੋਂ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਪੂਰੇ ਕੈਨੇਡਾ ਦੇ ਵਿੱਚ ਸਟਾਰਟ ਹੋ ਗਈ ਤੇ ਫਿਰ ਮੈਨੂੰ ਲੱਗਦਾ offer letter ਮਿਲਣ ਦੇ ਵਿੱਚ ਵੀ ਕ੍ਰਾਈਸਿਸ ਆਏਗਾ। ਮੈਂ ਚਾਹੂੰਗਾ ਪੂਰੇ ਟੌਪਿਕ ਨੂੰ ਤੁਸੀਂ ਐਕਸਪਲੇਨ ਕਰੋ।
ਬਿਲਕੁਲ ਸਰ, ਤੁਹਾਡਾ ਕੁਐਸਚਨ ਬੜਾ ਵੈਲਿਡ ਹੈ, because ਜਿਵੇਂ ਕੈਨੇਡਾ ਨੇ ਜਦ ਆਪਣੀ ਬਾਈ ਜਨਵਰੀ ਨੂੰ ਆਪਣੀ ਇਨਫੋਰਮੇਸ਼ਨ ਆਊਟ ਕੀਤੀ ਸੀ, ਇਹ ਵਾਲੀ ਅਪਡੇਟ ਆਊਟ ਆਊਟ ਕੀਤੀ ਸੀ ਕਿ ਪ੍ਰੋਵੀਜ਼ਨਲ ਅਟੈਸਟੇਸ਼ਨ ਲੈਟਰਸ ਦੀ ਲੋੜ ਪਏਗੀ, ਐਂਡ ਆਂਦੇ ਆਂਦੇ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਨੇ ਕਲੀਅਰ ਕਰਤਾ ਸੀ ਕਿ ਮਾਰਚ ਇਕੱਤੀ ਤੱਕ ਸਾਰੀ ਜਿਹੜੀਆਂ ਪ੍ਰੋਵਿੰਸਸ ਹੈ ਉਹ ਆਪਣਾ ਪ੍ਰੋਸੈਸ ਸ਼ੁਰੂ ਕਰ ਦੇਣਗੀਆਂ। ਸੋ ਅਸੀਂ ਪਿਛਲੇ ਕੁਝ ਟਾਈਮ ਦੇ ਵਿੱਚ ਦੇਖਿਆ, ਫੋਰਥ ਮਾਰਚ ਨੂੰ ਬ੍ਰਿਟਿਸ਼ ਕੋਲੰਬੀਆ ਦੇ ਕਈ ਇੰਸਟੀਟਿਊਟਸ ਐਂਡ ਓਨਟਾਰੀਓ ਦੇ ਕਈ ਇੰਸਟੀਟਿਊਟਸ, ਇਹਨਾਂ ਨੇ ਆਪਣਾ ਅਟੈਸਟੇਸ਼ਨ ਲੈਟਰ ਦਾ ਪ੍ਰੋਸੈਸ ਸ਼ੁਰੂ ਕਰਤਾ ਕਰਤਾ ਸੀ। ਮੈਂ ਇੰਸਟੀਟਿਊਟਸ ਦਾ ਨਾਮ ਕਿਉਂ ਲੈ ਰਹੀ ਹਾਂ? ਕਿਉਂਕਿ ਜਿਵੇਂ ਪਹਿਲਾਂ ਸਾਨੂੰ ਇਨਫੋਰਮੇਸ਼ਨ ਸੀ ਕਿ provinces letter of attestation directly ਬੱਚੇ ਨੂੰ ਦੇਣਗੇ, ਬਟ ਆਂਦੇ ਆਂਦੇ ਜਿਵੇਂ ਕਲੈਰਿਟੀ ਆਉਣ ਲੱਗੀ ਤਾਂ ਸਾਨੂੰ ਪਤਾ ਲੱਗਿਆ ਕਿ ਕਾਲਜਸ ਬੱਚੇ ਦੇ ਬਿਹਾਫ ਤੇ ਉਸ Province ਤੋਂ ਉਹਨਾਂ ਦੀ ਅਟੈਸਟੇਸ਼ਨ ਲੈਟਰ ਦੇਣਗੇ। ਸਪੋਜ਼ ਐਗਜ਼ਾਮਪਲ ਲੈ ਕੇ ਮੈਂ ਗੱਲ ਕਰਦੀ ਹਾਂ ਕਿ ਓਨਟਾਰੀਓ ਦੇ ਵਿੱਚ ਇੱਕ ਕਾਲਜ ਹੈ X Y Z college. ਸੋ ਇੱਕ ਬੱਚੇ ਨੇ ਉਸ X Y Z college ਦੇ ਵਿੱਚ ਆਪਣੀ ਐਡਮਿਸ਼ਨ ਲਿੱਤੀ ਐਂਡ ਉਹਦੀ offer letter ਵੀ ਆ ਗਈ, ਉਹਨੇ ਆਪਣੀ ਫੀਸ ਕਰਾਤੀ, G I C ਕਰਾ ਦਿਆ, ਸਭ ਸਭ ਕੁਝ ਕਰਾਤਾ ਹੈ। ਉਸ ਬੱਚੇ ਨੂੰ ਇੱਕ ਕਾਲਜ ਦੇ ਵੱਲੋਂ, ਉਸ X Y Z college ਦੇ ਵੱਲੋਂ ਇੱਕ ਈਮੇਲ ਆਏਗੀ ਜਿਹਦੇ ਵਿੱਚ ਉਹਦਾ ਅਟੈਸਟੇਸ਼ਨ ਲੈਟਰ ਦਾ ਸਾਰਾ ਫਾਰਮ ਹੋਏਗਾ, ਸਾਰਾ ਕੁਝ, ਸਾਰੀ ਇਨਫੋਰਮੇਸ਼ਨ ਉਸ ਮੇਲ ਦੇ ਵਿੱਚ ਹੋਏਗੀ। ਉਹ ਫਾਰਮ ਨੂੰ ਵਾਪਸ ਭਰਦੇ ਹੋਏ ਬੱਚਾ ਉਸ ਕਾਲਜ ਨੂੰ ਹੀ ਵਾਪਸ ਭੇਜੇਗਾ, X Y Z college ਨੂੰ, ਐਂਡ ਕਾਲਜ ਤੁਹਾਡੇ ਬਿਹਾਫ ਤੇ ਓਨਟਾਰੀਓ ਦੀ Province ਤੋਂ ਤੁਹਾਡੀ ਅਟੈਸਟੇਸ਼ਨ ਲੈਟਰ ਲਏਗਾ। ਸੋ ਇਹ ਵਾਲਾ ਪ੍ਰੋਸੈਸ ਹਰ Province ਨੇ ਇਵੈਂਚੁਅਲੀ ਅਪਲਾਈ ਕਰਨਾ ਹੈ। ਸੋ ਓਨਟਾਰੀਓ ਨੇ ਅਪਲਾਈ ਕਰਤਾ ਹੈ, ਬ੍ਰਿਟਿਸ਼ ਕੋਲੰਬੀਆ ਨੇ ਅਪਲਾਈ ਕਰਤਾ ਹੈ, ਐਲਬਰਟਾ ਨੇ ਅਪਲਾਈ ਕਰਤਾ ਹੈ। ਇਹਨਾਂ ਦੇ ਵਿੱਚ ਵੀ ਕਈ ਇੰਸਟੀਟਿਊਟਸ ਨੇ ਹਜੇ ਸ਼ੁਰੂ ਕੀਤਾ ਹੈ, ਬਾਕੀ ਇੰਸਟੀਟਿਊਟਸ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਸ਼ੁਰੂ ਕਰ ਦੇਣਗੇ।
ਐਂਡ ਬਹੁਤ ਹੁਣ ਕਾਫੀ ਜ਼ਿਆਦਾ, ਹੁਣ ਆਲਮੋਸਟ ਫੋਰਥ ਮਾਰਚ ਨਿਕਲੇ ਵੀ ਹਫਤਾ ਦਸ ਦਿਨ ਹੋ ਚੁੱਕੇ ਨੇ ਆਲਰੇਡੀ। ਐਂਡ ਜਿਵੇਂ ਸਰ ਨੇ ਮੈਂਸ਼ਨ ਕੀਤਾ, we are almost coming towards the end of this month. So ਇਕੱਤੀ ਮਾਰਚ ਜਿਵੇਂ ਹੀ ਨੇੜੇ ਆਂਦਾ ਜਾ ਰਿਹਾ ਹੈ, ਵੀ ਆਰ ਹੋਪਿੰਗ ਕਿ ਹਰ Province ਆਪਣਾ ਪ੍ਰੋਸੈਸ ਇਨੀਸ਼ੀਏਟ ਕਰ ਦੇਗੀ। ਇਕੱਤੀ ਮਾਰਚ ਤੋਂ ਬਿਯੋਂਡ ਤਾਂ I am very sure ਕਿ ਕੋਈ ਵੀ Province ਨਹੀਂ ਜਾਏਗੀ। ਹੁਣ ਆਉਣ ਵਾਲੇ ਜਿਵੇਂ ਹੀ ਵਰਕਿੰਗ ਵੀਕ ਸ਼ੁਰੂ ਹੋਏਗਾ ਨਾ, ਨਾਲ ਦੇ ਨਾਲ ਹੀ Provinces ਜਿਹੜੀਆਂ ਰਹਿ ਗਈਆਂ ਨੇ, ਸਸਕੈਚੁਅਨ ਰਹਿ ਗਈ, ਨੋਵਾ ਸਕੋਸ਼ੀਆ ਰਹਿ ਗਈ ਹੈ, ਪ੍ਰਿੰਸ ਐਡਵਰਡ ਆਈਲੈਂਡ ਰਹਿ ਗਿਆ, ਹੋਰ ਇਹਨਾਂ ਨੇ ਵੀ ਆਪਣਾ ਇਨਫਰਾਸਟ੍ਰਕਚਰ ਇਹਨਾਂ ਦਾ ਸੈੱਟ ਹੈ, ਸਭ ਕੁਝ ਸੈੱਟ ਹੈ, ਇਹਨਾਂ ਨੇ ਸਿਰਫ ਸਟਾਰਟ ਕਰਨਾ ਹੈ। ਐਂਡ ਹੁਣ ਅੱਗੇ ਆਉਣ ਵਾਲੇ ਕਿਸੇ ਵੀ ਦੋ ਚਾਰ ਦਿਨਾਂ ਦੇ ਵਿੱਚ ਵਿੱਚ ਹੀ ਵੀ can expect ਕਿ ਇਹ ਵਾਲੀ ਸਾਰੀ Provinces ਵੀ ਸਟਾਰਟ ਕਰ ਦੇਣਗੀਆਂ। And on the other hand, British Columbia, Alberta and Ontario, ਜਿਨ੍ਹਾਂ ਨੇ ਫੋਰਥ ਮਾਰਚ ਤੋਂ ਆਲਰੇਡੀ ਸਟਾਰਟ ਕਰਤਾ ਸੀ, ਉਹਨਾਂ ਦੇ ਵੀ ਬਾਕੀ ਸਾਰੇ ਇੰਸਟੀਟਿਊਟਸ ਵੀ ਸਟਾਰਟ ਕਰ ਦੇਣਗੇ। So I think touching twenty-fifth, twenty-sixth, we can expect ਕਿ ਸਾਰੇ institutes all over Canada start ਕਰ ਚੁੱਕੇ ਹੋਣਗੇ। ਹਾਂਜੀ ਸਰ।
ਚਲੋ, thank you so much ਜੀ, ਇਹ ਵੀ ਬੜੀ ਇੰਪੋਰਟੈਂਟ ਇਨਫੋਰਮੇਸ਼ਨ ਹੈ। ਸੋ ਅਗਰ ਛੱਬੀ ਸਤਾਈ ਤੱਕ ਵੀ ਅਸੀਂ ਐਕਸਪੈਕਟ ਕਰੀਏ ਕਿ ਉਹ ਪ੍ਰੋਸੀਜਰ ਨੂੰ ਅੱਗੇ ਵਧਾਉਣਗੇ, ਤੇ offer letter ਦਾ ਕ੍ਰਾਈਸਿਸ ਜਿਹੜਾ ਮੈਂ ਮਹਿਸੂਸ ਕਰ ਰਿਹਾ, ਬਹੁਤ ਸਾਰੇ ਲੋਕ ਕਹਿ ਰਹੇ ਨੇ।
ਸੋ ਸੀ offer letter ਦੀ ਤਾਂ ਜੇ ਮੈਂ ਹਜੇ ਮੇ ਇਨਟੇਕ ਦੀ ਗੱਲ ਕਰਾਂ ਸਰ, ਹੁਣ ਮੇ ਇਨਟੇਕ ਲਈ ਤਾਂ offer letter ਲੈਣ ਦਾ ਸਕੋਪ ਆਲਮੋਸਟ ਨੈਗਲੀਜੀਬਲ ਹੋ ਗਿਆ ਹੈ। ਐਂਡ ਦੂਜੀ ਗੱਲ ਹੈ, ਜਿਹੜੇ ਬੱਚਿਆਂ ਕੋਲ ਆਲਰੇਡੀ ਮੇ ਇਨਟੇਕ ਦੀ ਆਪਣੀ offer letter ਹੈਗੀ ਹੈ, ਆਪਣੀ ਉਹ ਫੀਸ ਕਰਾ ਚੁੱਕੇ ਨੇ, because ਇਹ ਦੋਨੋਂ ਚੀਜ਼ਾਂ ਸਭ ਤੋਂ ਮੈਂਡੇਟਰੀ ਹੈ ਤੁਹਾਡੀ ਅਟੈਸਟੇਸ਼ਨ ਲੈਟਰ ਲਈ। ਬਿਨਾਂ ਟਿਊਸ਼ਨ ਫੁੱਲ ਇੱਕ ਸਾਲ ਦੀ ਟਿਊਸ਼ਨ ਡਿਪੋਜ਼ਿਟ ਤੋਂ ਬਿਨਾਂ ਤੁਹਾਡੀ ਅਟੈਸਟੇਸ਼ਨ ਲੈਟਰ ਦਾ ਪ੍ਰੋਸੈਸ ਇਨੀਸ਼ੀਏਟ ਨਹੀਂ ਕੀਤਾ ਜਾਏਗਾ। ਸੋ ਇਸ ਕਰਕੇ ਜਿਹੜੇ ਵੀ ਬੱਚਿਆਂ ਕੋਲ ਮੇ ਇਨਟੇਕ ਦੀ offer letter ਹੈ, ਪਲੀਜ਼ ਆਪਣੀ ਨਾਲ ਦੇ ਨਾਲ ਫੀ ਡਿਪੋਜ਼ਿਟ ਕਰਾ ਦਿਓ ਤਾਂ ਕਿ ਤੁਹਾਡੇ ਅਟੈਸਟੇਸ਼ਨ ਲੈਟਰ ਦਾ ਪ੍ਰੋਸੈਸ ਦੇ ਵਿੱਚ ਕੋਈ ਡੀਲੇ ਨਾ ਆਏ। ਐਂਡ ਦੂਜੀ ਗੱਲ ਹੈ ਸੈਪਟੈਂਬਰ ਇਨਟੇਕ ਦੀ offer ਲੈਟਰਸ ਨੂੰ ਲੈ ਕੇ, ਕਿਉਂਕਿ ਇੱਕ ਵਾਰ ਜੇ ਪ੍ਰੋਸੈਸ ਸ਼ੁਰੂ ਹੋ ਗਿਆ, ਆਟੋਮੈਟਿਕਲੀ ਬੱਚਿਆਂ ਦੇ ਵਿੱਚ ਨਾ ਕਾਫੀ ਕੌਨਫੀਡੈਂਸ ਆਂਦਾ ਜਾਊਗਾ ਕਿ ਹਾਂਜੀ, ਹੁਣ ਪ੍ਰੋਸੈਸ ਸ਼ੁਰੂ ਹੋ ਗਿਆ ਹੈ, ਹੁਣ ਅਸੀਂ ਨਾਲ ਦੇ ਨਾਲ, ਕਿਉਂਕਿ ਜੋ ਬੱਚੇ ਇਸ ਡਾਊਟ ਦੇ ਵਿੱਚ ਬੈਠੇ ਸੀ ਕਿ ਜੀ ਅਸੀਂ ਅਪਲਾਈ ਕਰੀਏ ਨਾ ਕਰੀਏ, ਪ੍ਰੋਸੈਸ ਇਨੀਸ਼ੀਏਟ ਕਦ ਹੋਣਾ ਹੈ, ਕਿਵੇਂ ਹੋਣਾ ਹੈ, ਸਾਡੀ ਪ੍ਰੋਫਾਈਲ ਦਾ ਕੁਝ visa ਵੱਲ ਪੋਸਿਬਿਲਿਟੀ ਜਾਊਗੀ ਕਿ ਨਹੀਂ ਜਾਊਗੀ। ਸੋ ਜਿਵੇਂ ਹੀ ਅਟੈਸਟੇਸ਼ਨ ਲੈਟਰ ਦਾ ਪ੍ਰੋਸੈਸ ਸ਼ੁਰੂ ਹੋ ਜਾਊਗਾ almost all over Canada, automatically rush ਕਾਫੀ ਜ਼ਿਆਦਾ ਵੱਧ ਜਾਊਗਾ ਐਂਡ ਸੈਪਟੈਂਬਰ ਇਨਟੇਕ ਦੇ ਵਿੱਚ ਜਿੰਨੀਆਂ ਵੀ ਸੀਟਸ ਅਵੇਲੇਬਲ ਨੇ, ਉਹ ਛੇਤੀ ਛੇਤੀ ਹੀ ਫਿਲ ਹੁੰਦੀਆਂ ਜਾਣਗੀਆਂ। ਐਂਡ ਇਹਦੇ ਵਿੱਚ ਮੈਂ ਕੁਇਕਲੀ ਛੋਟਾ ਜਿਹਾ ਪੁਆਇੰਟ ਐਡ ਕਰਾਂਗੀ ਸਰ, ਜਿਹੜੀਆਂ ਪਿਛਲੇ ਕੁਝ ਟਾਈਮ ਦੇ ਵਿੱਚ ਸਾਡੀਆਂ ਅਟੈਸਟੇਸ਼ਨ ਲੈਟਰਸ ਆਈਆਂ, ਬ੍ਰਿਟਿਸ਼ ਕੋਲੰਬੀਆ ਤੋਂ ਆਈਆਂ ਮੇਜਰਲੀ, ਓਨਟਾਰੀਓ ਤੋਂ ਵੀ ਥੋੜੀ ਆਈਆਂ, ਮੇਜਰਲੀ ਬ੍ਰਿਟਿਸ਼ ਕੋਲੰਬੀਆ ਤੋਂ ਆਈਆਂ ਨੇ। ਸੋ ਉਹਨਾਂ ਦੀ ਜੇ ਮੈਂ ਗੱਲ ਕਰਾਂ, ਸੋ ਲੈਟਰ ਆਫ ਅਟੈਸਟੇਸ਼ਨ ਨਾ ਇੱਕ ਇਨਟੇਕ ਨੂੰ ਸਪੈਸੀਫਿਕ ਰਿਸਟ੍ਰਿਕਟਡ ਨਹੀਂ ਹੈ, ਇੱਕ ਟਾਈਮ ਫਰੇਮ ਹੈ।
ਜਿਵੇਂ ਇੱਕ ਸਾਡੀ ਜੁਲਾਈ ਇਨਟੇਕ ਦਾ ਹੀ ਬੱਚਾ ਹੈ, ਉਹਨਾਂ ਦੀ ਆਈ ਹੈ ਅਟੈਸਟੇਸ਼ਨ ਲੈਟਰ। ਚਲੋ ਮੈਂ ਮੇ ਇਨਟੇਕ ਵਾਲੇ ਬੱਚੇ ਦੀ ਗੱਲ ਕਰ ਲੈਂਦੀ ਹਾਂ। ਮੇ ਇਨਟੇਕ ਦੇ ਵੀ ਕਾਫੀ ਬੱਚਿਆਂ ਦੀ ਅਟੈਸਟੇਸ਼ਨ ਲੈਟਰਸ ਆਈਆਂ ਨੇ। ਸੋ ਉਹਨਾਂ ਦੀ letter of attestation is valid till almost first week of February. So that means ਕਿ ਉਹਨਾਂ ਕੋਲ ਤਿੰਨ ਇਨਟੇਕਸ ਦੀ ਵਿੰਡੋ ਬਣਦੀ ਹੈ। ਜੇ ਗੋਡ ਫੋਰਬਿਡ ਉਹਨਾਂ ਦਾ ਮੇ ਇਨਟੇਕ ਦੇ ਵਿੱਚ ਰਿਫਿਊਜ਼ਲ ਆ ਜਾਂਦਾ ਜਾਂ ਉਹ ਅਪਲਾਈ ਨਹੀਂ ਕਰ ਪਾਉਂਦੇ, ਉਹ ਉਹੀ ਅਟੈਸਟੇਸ਼ਨ ਲੈਟਰ ਤੇ ਸੈਪਟੈਂਬਰ ਦੇ ਵਿੱਚ ਵੀ ਅਪਲਾਈ ਕਰ ਸਕਦੇ ਆ ਜਾਂ ਅੱਗੇ ਜਾ ਕੇ ਉਹ ਜਨਵਰੀ ਦੇ ਵਿੱਚ ਵੀ ਅਪਲਾਈ ਕਰ ਸਕਦੇ ਨੇ। ਹਾਂਜੀ ਸਰ।
ਚਲੋ, thank you so much ਜੀ, ਬੜੀ ਇੰਪੋਰਟੈਂਟ ਇਨਫੋਰਮੇਸ਼ਨ ਤੁਸੀਂ ਸ਼ੇਅਰ ਕੀਤੀ ਹੈ। ਸੋ ਸਕਰੀਨ ਤੇ ਨੰਬਰ ਹੈ, ਸਟੂਡੈਂਟਸ ਚੋਪੜਾ ਕੰਸਲਟੈਂਸੀ ਦੇ ਇਸ ਨੰਬਰ ਤੇ ਸੰਪਰਕ ਕਰਕੇ ਗੁੰਤਾਸ ਜੀ ਦੇ ਨਾਲ ਜਾਂ ਉਦਿਤ ਚੋਪੜਾ ਜੀ ਦੇ ਨਾਲ ਵੀ ਸੰਪਰਕ ਕਰ ਸਕਦੇ ਨੇ। Thank you so much Guntas ji, thank you so much.
Thank you.